ਦੋਸਤੋ, ਕਾਲੇ ਪਾਣੀ ਜੇਲ੍ਹ ਦੀ ਕਹਾਣੀ ਸ਼ੁਰੂ ਹੁੰਦੀ ਹੈ ਅਠਾਰਾਂ ਸੌ ਸਤਵੰਜਾ ਤੋਂ। ਕ੍ਰਾਂਤੀਕਾਰੀ ਸੰਘਰਸ਼ ਦੌਰਾਨ ਜਾਂ ਫਿਰ ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੂੰ ਅੰਗਰੇਜ਼ਾਂ ਨੇ ਕੈਦੀ ਬਣਾ ਲਿਆ, ਜਾਂ ਤਾਂ ਉਹਨਾਂ ਨੂੰ ਫਾਂਸੀ 'ਤੇ ਲਟਕਾ ਦਿੱਤਾ ਗਿਆ ਸੀ ਜਾਂ ਫਿਰ ਤੋਪ 'ਤੇ ਬੰਨ੍ਹ ਕੇ ਉਡਾ ਦਿੱਤਾ ਗਿਆ ਸੀ। ਜਿਨ੍ਹਾਂ ਨੂੰ ਕੈਦੀ ਬਣਾਉਂਦੇ ਸਨ, ਵਿਦਰੋਹ ਦੇ ਡਰ ਤੋਂ ਉਹਨਾਂ ਨੂੰ ਜ਼ਮੀਨ ਤੋਂ ਦੂਰ ਸਮੁੰਦਰ ਤੋਂ ਪਾਰ ਅੰਡੋਮਾਨ ਦੀਪ ਭੇਜਿਆ ਜਾਂਦਾ ਸੀ। ਉੱਥੋਂ ਤੱਕ ਪਹੁੰਚਣ ਲਈ ਸਮੁੰਦਰ ਦੀ ਯਾਤਰਾ ਕਰਨੀ ਪੈਂਦੀ ਸੀ। ਪਰ ਉਸ ਸਮੇਂ ਹਿੰਦੂਆਂ ਵਿੱਚ ਇੱਕ ਪਰੰਪਰਾ ਸੀ, ਜੇਕਰ ਸਮੁੰਦਰ ਦੀ ਯਾਤਰਾ ਕਰ ਲਈ ਤਾਂ ਧਰਮ ਭ੍ਰਿਸ਼ਟ ਹੋ ਜਾਵੇਗਾ। ਇਸ ਲਈ ਸਮੁੰਦਰ ਦੇ ਪਾਣੀ ਨੂੰ ਕਾਲਾ ਪਾਣੀ ਕਿਹਾ ਜਾਂਦਾ ਸੀ ਅਤੇ ਇਸ ਦੇ ਲਈ ਅੰਡੇਮਾਨ ਜੇਲ੍ਹ ਦਾ ਨਾਮ ਕਾਲਾ ਪਾਣੀ ਪੈ ਗਿਆ। ਅਠਾਰਾਂ ਸੌ ਸਤਵੰਜਾ ਤੋਂ ਬਾਅਦ ਦੋ ਸੌ ਕੈਦੀਆਂ ਨੂੰ ਕਾਲੇ ਪਾਣੀ ਦੀ ਜੇਲ੍ਹ ਵਿੱਚ ਲਿਆਂਦਾ ਗਿਆ ਅਤੇ ਅਠਾਰਾਂ ਸੌ ਅਠਾਹਠ ਵਿੱਚ ਸੱਤ ਸੌ ਕੈਦੀ ਕਰਾਚੀ ਤੋਂ ਭੇਜੇ ਗਏ। ਅਠਾਰਾਂ ਸੌ ਨੱਬੇ ਤੱਕ ਕੈਦੀਆਂ ਦੀ ਗਿਣਤੀ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਜਾਂਦਾ ਹੈ, ਕਿਉਂਕਿ ਕੈਦੀ ਇਸ ਜੇਲ੍ਹ ਵਿੱਚ ਆਉਣਾ ਪਸੰਦ ਕਰਦੇ ਸਨ, ਕਿਉਂਕਿ ਇਹ ਜੇਲ੍ਹ ਇੰਡੀਆ ਦੀਆਂ ਹੋਰ ਜੇਲ੍ਹਾਂ ਨਾਲੋਂ ਜ਼ਿਆਦਾ ਆਜ਼ਾਦੀ ਵਾਲੀ ਸੀ। ਇਹ ਗੱਲ ਉਸ ਵੇਲੇ ਦੇ ਦੋ ਅੰਗਰੇਜ਼ੀ ਅਧਿਕਾਰੀਆਂ ਨੂੰ ਚੰਗੀ ਨਹੀਂ ਲੱਗੀ। ਉਹ ਕਹਿੰਦੇ ਸਨ ਕਿ ਇੱਥੇ ਕੈਦੀ ਜੇਲ੍ਹ ਦੇ ਨਾਂ ਤੋਂ ਆਜ਼ਾਦੀ ਮਾਣ ਰਹੇ ਹਨ। ਉਸ ਤੋਂ ਬਾਅਦ ਉਹਨਾਂ ਦੋਵਾਂ ਨੇ ਇੱਕ ਰਿਪੋਰਟ ਬਣਾ ਕੇ ਬ੍ਰਿਟਿਸ਼ ਗੌਰਮੈਂਟ ਦੇ ਸਾਹਮਣੇ ਪੇਸ਼ ਕੀਤੀ, ਜਿਸ ਵਿੱਚ ਨਵੀਂ ਜੇਲ੍ਹ ਬਣਾਉਣ ਲਈ ਅਤੇ ਕੈਦੀਆਂ ਲਈ ਮੁਸ਼ਕਲ ਭਰਿਆ ਵਾਤਾਵਰਨ ਬਣਾਉਣ ਦੀ ਮੰਗ ਕੀਤੀ ਗਈ। ਫਿਰ ਅਠਾਰਾਂ ਸੌ ਛਿਆਨਵੇਂ ਤੋਂ ਬ੍ਰਿਟਿਸ਼ ਗੌਰਮੈਂਟ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਨਵੀਂ ਜੇਲ੍ਹ ਦਾ ਕੰਮ ਸ਼ੁਰੂ ਹੋਇਆ ਅਤੇ ਬਰਮਾ ਤੋਂ ਲਾਲ ਇੱਟਾਂ ਮੰਗਵਾਈਆਂ ਗਈਆਂ ਅਤੇ ਕੈਦੀਆਂ ਨੂੰ ਮਜ਼ਦੂਰਾਂ ਦੀ ਤੌਰ 'ਤੇ ਵਰਤਿਆ ਗਿਆ। ਇਸ ਤਰ੍ਹਾਂ ਜੇਲ੍ਹ ਵਿੱਚ ਛੇ ਸੌ ਛਿਆਨਵੇਂ ਸੈੱਲ ਬਣਾਏ ਗਏ, ਮਤਲਬ ਕਿ ਕਮਰੇ। ਇਸ ਸੈੱਲ ਤੋਂ ਹੀ ਇਸ ਜੇਲ੍ਹ ਦਾ ਨਾਮ ਸੈਲੂਲਰ ਜੇਲ੍ਹ ਪੈ ਗਿਆ। ਸਾਰੇ ਹੀ ਕਮਰੇ ਬਹੁਤ ਖਾਸ ਤਰੀਕੇ ਨਾਲ ਬਣਾਏ ਗਏ ਸਨ ਕਿ ਕੋਈ ਵੀ ਕੈਦੀ ਇੱਕ ਦੂਸਰੇ ਦੇ ਸੰਪਰਕ ਨਾ ਕਰ ਸਕੇ। ਹਰ ਕਮਰੇ ਵਿੱਚ ਨੌ ਫੁੱਟ ਦੀ ਉਚਾਈ 'ਤੇ ਇੱਕ ਰੋਸ਼ਨਦਾਨ ਬਣਾਇਆ ਹੋਇਆ ਸੀ, ਜਿਸ ਰਾਹੀਂ ਕਮਰੇ ਵਿੱਚ ਰੋਸ਼ਨੀ ਅਤੇ ਹਵਾ ਆਉਂਦੀ ਸੀ। ਸਾਲ ਉੱਨੀ ਸੌ ਛੇ ਵਿੱਚ ਇਹ ਜੇਲ੍ਹ ਪੂਰੀ ਤਰ੍ਹਾਂ ਬਣ ਗਈ ਅਤੇ ਅੰਗਰੇਜ਼ਾਂ ਵੱਲੋਂ ਕੈਦੀਆਂ ਨੂੰ ਇੱਥੇ ਕੈਦ ਕਰਨਾ ਸ਼ੁਰੂ ਕਰ ਦਿੱਤਾ ਗਿਆ। ਜੇਕਰ ਹੁਣ ਗੱਲ ਕਰੀਏ ਉਹਨਾਂ ਦੇ ਹੋਣ ਵਾਲੇ ਅੱਤਿਆਚਾਰ ਦੀ, ਤਾਂ ਇੱਕ ਕੈਦੀ ਨੂੰ ਸਾਰਾ ਦਿਨ ਬੈਲ ਦੀ ਤਰ੍ਹਾਂ ਕੋਹਲੂ ਉੱਤੇ ਜੋ ਕੇ ਰੱਖਿਆ ਜਾਂਦਾ ਸੀ ਤੇ ਨਾਲ-ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਜਦੋਂ ਉਹ ਵਾਪਸ ਆ ਕੇ ਆਪਣੇ ਕਮਰੇ ਵਿੱਚ ਸੌਂ ਜਾਂਦਾ ਤਾਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਇੱਕ ਘੰਟੀ ਵੱਜਦੀ, ਜਿਸ ਤੋਂ ਬਾਅਦ ਅੰਗਰੇਜ਼ ਕੌੜੇ ਮਾਰ ਕੇ ਉਠਾਉਂਦੇ ਸਨ। ਨਹਾਉਣ ਲਈ ਕਿਸੇ ਨੂੰ ਪਾਣੀ ਨਹੀਂ ਸੀ ਮਿਲਦਾ ਅਤੇ ਪੀਣ ਲਈ ਸਭ ਤੋਂ ਘਟੀਆ ਪਾਣੀ ਦਿੰਦੇ ਸਨ। ਇਸ ਤੋਂ ਬਾਅਦ ਆਉਂਦੀ ਹੈ ਖਾਣੇ ਦੀ ਗੱਲ, ਤਾਂ ਉਹਨਾਂ ਨੂੰ ਪੱਤਿਆਂ ਉੱਪਰ ਕੀੜਿਆਂ ਵਾਲੀ ਦਵਾ ਲਾ ਦਿੱਤੀ ਜਾਂਦੀ ਸੀ। ਜੇਕਰ ਨਾ ਖਾਧੀ ਤਾਂ ਕੈਦੀ ਭੁੱਖ ਨਾਲ ਮਰਦੇ ਸਨ, ਜੇਕਰ ਖਾ ਲਈ ਤਾਂ ਬਿਮਾਰੀ ਨਾਲ। ਖਾਣੇ ਤੋਂ ਬਾਅਦ ਸਭ ਨੂੰ ਕੰਮ 'ਤੇ ਲਗਾਇਆ ਜਾਂਦਾ। ਇਸ ਦੌਰਾਨ ਉਹਨਾਂ ਦੀਆਂ ਬੇੜੀਆਂ ਵੀ ਨਹੀਂ ਸੀ ਖੋਲ੍ਹੀਆਂ ਜਾਂਦੀਆਂ। ਭਾਵੇਂ ਲੱਕੜ ਕੱਟਣੀ ਹੋਵੇ ਜਾਂ ਕੋਈ ਮਜ਼ਦੂਰੀ ਹੀ ਕਰਨੀ ਹੋਵੇ, ਉਸ ਨੂੰ ਬੇੜੀਆਂ ਵਿੱਚ ਹੀ ਕਰਨਾ ਪੈਂਦਾ ਸੀ। ਸਾਰਾ ਦਿਨ ਕੈਦੀਆਂ ਨੂੰ ਤੇਲ ਵਾਲਾ ਕੋਹਲੂ ਚਲਾਉਣ ਲਈ ਕਿਹਾ ਜਾਂਦਾ। ਕੋਹਲੂ ਉਦੋਂ ਤੱਕ ਚੱਲਦਾ ਜਦੋਂ ਤੱਕ ਪੰਦਰਾਂ ਲੀਟਰ ਤੇਲ ਨਹੀਂ ਨਿਕਲਦਾ ਅਤੇ ਹੱਥ ਨਾਲ ਨਾਰੀਅਲ ਵਿੱਚੋਂ ਘੱਟੋ ਘੱਟ ਚਾਰ ਕਿਲੋ ਜੂਸ ਕੱਢਣ ਲਈ ਕਿਹਾ ਜਾਂਦਾ। ਸ਼ਾਮ ਤੱਕ ਜੇਕਰ ਇਹ ਟੀਚਾ ਪੂਰਾ ਨਾ ਹੁੰਦਾ ਤਾਂ ਕੈਦੀ ਨੂੰ ਪੁੱਠਾ ਲਮਕਾ ਦਿੰਦੇ ਸਨ। ਪਹਿਲੀ ਵਾਰ ਤਿੰਨ ਦਿਨ ਅਤੇ ਦੂਸਰੀ ਵਾਰ ਦਸ ਦਿਨ ਲਟਕਾਇਆ ਜਾਂਦਾ ਸੀ। ਕੈਦੀ ਨੂੰ ਕੰਮ ਕਰਨ ਵਿੱਚ ਗੱਲ ਕਰਨ ਦੀ ਇਜਾਜ਼ਤ ਨਹੀਂ ਸੀ। ਜੇਕਰ ਕੈਦੀ ਲੇਟ ਹੋ ਜਾਂਦਾ ਤਾਂ ਉਸ ਨੂੰ ਕੁੱਟ ਕੇ ਉਸ ਦੀ ਖੱਲ ਉਧੇੜ ਦਿੱਤੀ ਜਾਂਦੀ ਸੀ। ਰਾਤ ਨੂੰ ਸੌਣ ਲੱਗਿਆ ਛੋਟੇ-ਛੋਟੇ ਦੋ ਬਰਤਨ ਦਿੱਤੇ ਜਾਂਦੇ ਸਨ, ਜਿਸ ਵਿੱਚ ਇੱਕ ਵਿੱਚ ਪਾਣੀ ਤੇ ਦੂਸਰੇ ਵਿੱਚ ਬਾਥਰੂਮ ਲਈ ਵਰਤਿਆ ਜਾਂਦਾ ਸੀ। ਜੂਨ ਦੀ ਗਰਮੀ ਹੋਵੇ ਜਾਂ ਫਿਰ ਦਸੰਬਰ ਦੀ ਠੰਡ, ਕੈਦੀ ਥੱਲੇ ਫਰਸ਼ 'ਤੇ ਹੀ ਸੌਂਦੇ ਸਨ। ਫਿਰ ਅਗਲੇ ਦਿਨ ਉਹੀ ਰੂਟੀਨ ਫਿਰ ਰਿਪੀਟ ਹੁੰਦੀ ਰਹਿੰਦੀ। ਇਸ ਜੇਲ੍ਹ ਵਿੱਚ ਕਈ ਸੂਰਬੀਰਾਂ ਨੇ ਜੇਲ੍ਹ ਕੱਟੀ। ਉੱਨੀ ਸੌ ਬੱਤੀ ਵਿੱਚ ਤਿੰਨ ਸੌ ਕ੍ਰਾਂਤੀਕਾਰੀ ਇੱਥੇ ਭੇਜੇ ਗਏ। ਇਹਨਾਂ ਨੇ ਜੇਲ੍ਹ ਵਿੱਚ ਵਧੀਆ ਅਧਿਕਾਰੀਆਂ ਲਈ ਭੁੱਖ ਹੜਤਾਲ ਕਰਨੀ ਸ਼ੁਰੂ ਕਰ ਦਿੱਤੀ। ਚਾਲੀ ਦਿਨ ਹੜਤਾਲ ਚੱਲਣ ਤੋਂ ਬਾਅਦ ਅੰਗਰੇਜ਼ਾਂ ਨੇ ਧੱਕੇ ਨਾਲ ਪਾਈਪ ਨਾਲ ਦੁੱਧ ਪਿਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਮਹਾਂਵੀਰ ਸਿੰਘ, ਮੋਹਨ ਕਿਸ਼ੋਰ, ਨਾਮਦਾਸ ਅਤੇ ਮੋਹਿਤ ਮਹਿਰੋਤਰਾ ਦੇ ਫੇਫੜਿਆਂ ਵਿੱਚ ਦੁੱਧ ਜਾਣ ਤੋਂ ਬਾਅਦ ਨਮੂਨੀਆ ਹੋਣ ਕਰਕੇ ਤਿੰਨਾਂ ਦੀ ਮੌਤ ਹੋ ਗਈ।
ਇਸ ਤੋਂ ਬਾਅਦ ਵੀ ਉੱਨੀ ਸੌ ਸੈਂਤੀ ਵਿੱਚ ਭੁੱਖ ਹੜਤਾਲ ਚੱਲਦੀ ਰਹੀ। ਫਿਰ ਦੇਸ਼ ਵਿੱਚ ਇਹਨਾਂ ਦੇ ਹੱਕ ਲਈ ਆਵਾਜ਼ ਉੱਠੀ। ਇਸ ਤੋਂ ਬਾਅਦ ਕਾਂਗਰਸ ਨੇ ਇਸ ਮੁੱਦੇ ਨੂੰ ਬ੍ਰਿਟਿਸ਼ ਗੌਰਮੈਂਟ ਦੇ ਸਾਹਮਣੇ ਚੁੱਕਿਆ ਅਤੇ ਫਿਰ ਇਹਨਾਂ ਕੈਦੀਆਂ ਨੂੰ ਇਸ ਜੇਲ੍ਹ ਵਿੱਚ ਕੱਢ ਕੇ ਵਾਪਸ ਇੰਡੀਆ ਦੀ ਹੋਰ ਜੇਲ੍ਹਾਂ ਵਿੱਚ ਸ਼ਿਫਟ ਕੀਤਾ ਗਿਆ।